ਇੱਕ ਡਰ ਦੁਨੀਆ ਦਾ, ਦੂਜੀ ਤਾਂਘ ਸੱਜਣ ਦੀ, ਤੀਜੀ ਉਮਰ ਗੁਜ਼ਰਦੀ ਜਾਵੇ। ਦੁਹਾਈ ਪਾ ਪਾ ਕੇ ਮੈਂ ਰੋਵਾਂ ਰੱਬਾ, ਹਾਏ ਤੈਨੂੰ ਮਾਸਾਂ ਤਰਸ ਨਾ ਆਵੇ। ਤੇ ਮੈਨੂੰ ਜੁਦਾਈ ਨਾਲੋਂ ਮੌਤ ਦੇ ਦੇ, ਮੇਰੀ ਮੁਸ਼ਕਲ ਹੱਲ ਹੋ ਜਾਵੇ। ਓ ਬੁੱਲ੍ਹਿਆ, ਅਸਾਂ ਰੱਬ ਉਹਨੂੰ ਮੰਨਣਾ, ਉਹ ਜਿਹੜਾ ਵਿਛੜੇ ਯਾਰ ਮਿਲਾਵੇ, ਉਹ ਜਿਹੜਾ ਵਿਛੜੇ ਯਾਰ ਮਿਲਾਵੇ। ਓ Bulleh Shah, ਜ਼ਹਿਰ ਵੇਖ ਕੇ ਪੀਤਾ ਤੇ ਕੀ ਪੀਤਾ, ਇਸ਼ਕ ਸੋਚ ਕੇ ਕੀਤਾ ਤੇ ਕੀ ਕੀਤਾ। ਤੇ ਦਿਲ ਦੇ ਕੇ ਦਿਲ ਲੈਣ ਦੀ ਆਸ ਰੱਖੀ, ਵੇ ਬੁੱਲ੍ਹਿਆ, ਪਿਆਰ ਵੀ ਲਾਲਚ ਨਾਲ ਕੀਤਾ ਤੇ ਕੀ ਕੀਤਾ, ਪਿਆਰ ਵੀ ਲਾਲਚ ਨਾਲ ਕੀਤਾ ਤੇ ਕੀ ਕੀਤਾ। ਪਹਾੜਾਂ ਤੇ ਚੜ੍ਹਦੇ ਸੈਲਾਬ ਵੇਖੇ, ਵਿੱਚ ਕੰਡਿਆਂ ਦੇ ਰੁਲਦੇ ਗੁਲਾਬ ਵੇਖੇ। ਦੌਲਤ ਤੇ ਇੰਨਾ ਮਾਨ ਨਾ ਕਰ ਬੁੱਲ੍ਹਿਆ, ਸੜਕਾਂ ਤੇ ਰੁਲਦੇ ਨਵਾਬ ਵੇਖੇ, ਸੜਕਾਂ ਤੇ ਰੁਲਦੇ ਨਵਾਬ ਵੇਖੇ। ਤੂੰ ਆਖੇਂ ਤਾਂ ਕਰ ਜਾਨਾ ਵਾਂ, ਮਰਨਾ ਹੀ ਹੈ ਨਾ, ਹਾਏ ਮਰ ਜਾਨਾ ਵਾਂ। ਉਂਝ ਅੱਥਰੂ ਨਹੀਂ ਡਿੱਗਣ ਦਿੰਦਾ, ਪਰ ਜਦ ਅੰਦਰੋਂ ਖੁਰ ਜਾਨਾ ਵਾਂ। ਫੁੱਲਾਂ ਤੇ ਸਰਦਾਰੀ ਹੁੰਦੀ, ਮੈਂ ਵੇਖਾਂ ਤਾਂ ਠਰ ਜਾਨਾ ਵਾਂ। ਲੋਕੀ ਸਾਰੇ ਹੱਸ ਕੇ ਮਿਲਦੇ ਮੈਨੂੰ, ਹਾਏ ਕਸਮੇ ਮੈਂ ਤਾਂ ਡਰ ਜਾਨਾ ਵਾਂ। ਤੇ ਮੈਂ ਅੱਖਾਂ ਦੇ ਪਾਣੀ ਉੱਤੇ ਰੋਜ਼ ਇੱਕ ਜੀਵਨ ਤਰ ਜਾਨਾ ਵਾਂ। ਗੁਰਬਤ ਕਟਕਾਂ ਦੀ ਖੇਡ ਕਾਰਨ ਰੋਜ਼ ਨਿਮਾਸ਼ੀ ਹਰ ਜਾਨਾ ਵਾਂ। ਤੇ ਸ਼ਾਮੀਂ ਉੱਥੇ ਖੁਸ਼ੀ ਨਾ ਲੱਭੇ, ਧੰਮੀ ਜਿੱਥੇ ਧਰ ਜਾਨਾ ਵਾਂ। ਤੇ ਵੇਲਾ ਉਦੋਂ ਮਲਹਮ ਲਿਆਵੇ, ਜਦੋਂ ਮੈਂ ਸਦਮਾ ਜਰ ਜਾਨਾ ਵਾਂ। ਤੇ ਨਾਸਰ ਗਿਣ ਲੈ ਹਰ ਸ਼ੈ ਆਪਣੀ, ਹੁਣ ਤਾਂ ਮੈਂ ਆਪਣੇ ਘਰ ਜਾਨਾ ਵਾਂ, ਹੁਣ ਤਾਂ ਮੈਂ ਆਪਣੇ ਘਰ ਜਾਨਾ ਵਾਂ। ਤੇ ਤੁਸੀਂ ਉੱਚੇ, ਤੁਹਾਡੀ ਜ਼ਾਤ ਵੀ ਉੱਚੀ, ਤੁਸੀਂ ਵਿੱਚ ਉੱਚ ਦੇ ਰਹਿੰਦੇ। ਅਸੀਂ ਕਸੂਰੀ, ਸਾਡੀ ਜ਼ਾਤ ਵੀ ਕਸੂਰੀ, ਅਸੀਂ ਵਿੱਚ ਕਸੂਰ ਦੇ ਰਹਿੰਦੇ। ਤੇ ਝੂਠੇ ਹਾਸੇ ਹੱਸਦੇ ਲੋਕੀ, ਭੇਦ ਨਾ ਦਿਲ ਦਾ ਦੱਸਦੇ ਲੋਕੀ, ਚੰਗੇ ਵਕਤ ਦੇ ਸੰਗੀ ਸਾਥੀ ਤੇ ਬੁਰੇ ਵਕਤ ਤੋਂ ਨੱਸਦੇ ਲੋਕੀ, ਬੁਰੇ ਵਕਤ ਤੋਂ ਨੱਸਦੇ ਲੋਕੀ। ਫੁੱਲਾਂ ਦਾ ਤੂੰ ਅਤਰ ਬਣਾ, ਅਤਰਾਂ ਦਾ ਫਿਰ ਕੱਢ ਦਰਿਆ, ਦਰਿਆ ਦੇ ਵਿੱਚ ਫਿਰ ਰੱਜ ਕੇ ਨਹਾ, ਮੱਛੀਆਂ ਵਾਂਗੂ ਤਾਰੀਆਂ ਲਾ, ਫਿਰ ਵੀ ਤੇਰੀ ਬੋ ਨਹੀਂ ਮੁੱਕਣੀ, ਪਹਿਲਾਂ ਆਪਣੀ ਮੈਂ ਮੁਕਾ, ਪਹਿਲਾਂ ਆਪਣੀ ਮੈਂ ਮੁਕਾ। ਜਿੱਥੇ ਕੂੰਜਾਂ ਵਿਛਾਉਣੀਆਂ ਹੋਣ ਦਰਦੋਂ, ਇੱਲਾਂ ਉੱਲੂ ਵੀ ਉਸੇ ਮਦਾਰ ਅੰਦਰ। ਜਿੱਥੇ ਹਿਰਨ ਕਸਤੂਰੀ ਦੀ ਮਹਿਕ ਛੰਡੇ, ਲੂੰਬੜ ਗਿੱਦੜ ਵੀ ਉਸੇ ਵਾੜ ਅੰਦਰ। ਜਿਹੜੇ ਕਾਬੇ ਵਿੱਚ ਪੜ੍ਹਨ ਨਮਾਜ਼ ਮੋਮਨ, ਜਾਵਨ ਪਾਪੀ ਵੀ ਉਸੇ ਦਰਬਾਰ ਅੰਦਰ। ਸੌਦਾ ਨੀਤਾਂ ਨਾਲ ਮਿਲਦਾ ਸਰਦਾਰ ਸਾਈਆਂ, ਜਿਵੇਂ ਫਰਕ ਹੁੰਦਾ ਫੁੱਲ ਖਾਰ ਅੰਦਰ, ਜਿਵੇਂ ਫਰਕ ਹੁੰਦਾ ਫੁੱਲ ਖਾਰ ਅੰਦਰ। ਉਹ ਜਿੰਨੇ ਲਾਲਾਂ ਦੀ ਜਾਣ ਪਹਿਚਾਨ ਕਰਨੀ, ਉਹ ਪਹਿਲਾਂ ਪੱਥਰਾਂ ਦਾ ਕਾਰੋਬਾਰ ਕਰਦੇ। ਝੋਲੀ ਫੁੱਲਾਂ ਦੀ ਭਰਨ ਦੀ ਖਵਾਇਸ਼ ਹੋਵੇ ਤਾਂ ਕਲਮ ਹਾਰਾਂ ਦੀ ਕਲਮ ਤਿਆਰ ਕਰਦੇ। ਉਹ ਜਿੰਨਾ ਸਫ਼ਰ ਕਰਨਾ ਕਾਰਵਾਂ ਦੇ ਪਿੱਛੇ, ਪਹਿਲਾਂ ਵਾਸਤਾ ਨਾਲ ਕਤਾਰ ਕਰਦੇ। ਜਿੰਨਾ ਰੱਬ ਨੂੰ ਮਿਲਣਾ ਸਰਦਾਰ ਸਾਈਆਂ, ਉਹ ਪਹਿਲਾਂ ਬੰਦਿਆਂ ਦੇ ਨਾਲ ਪਿਆਰ ਕਰਦੇ, ਪਹਿਲਾਂ ਬੰਦਿਆਂ ਦੇ ਨਾਲ ਪਿਆਰ ਕਰਦੇ। ਤੇ ਮੂੰਹੋਂ ਬੋਲ ਕਵੱਲੇ ਨਾ ਬੋਲਿਆ ਕਰ, ਹੁੰਦੇ ਖਸਮ ਨਾਰਾਜ਼ ਬੜ ਬੋਲੀਆਂ ਤੇ। ਕਾਂ ਸਿਰ ਖਾਏ, ਕੋਇਲ ਠੰਡ ਪਾਵੇ, ਬੜੇ ਫਰਕ ਨੇ ਵਿੱਚ ਬੋਲੀਆਂ ਦੇ, ਬੜੇ ਫਰਕ ਨੇ ਵਿੱਚ ਬੋਲੀਆਂ ਦੇ। ਕਰਕੇ ਗੱਲ ਗੱਲ ਤੇ ਰਹੀਂ ਪੱਕਾ, ਕਰੀਂ ਗੱਲ ਨਹੀਂ ਮਤੇ ਗੱਲ ਵੀ ਜਾਵੇ। ਕੱਲ ਕੱਲ ਦੀ ਸੱਜਣਾ ਛੱਡ ਦੇ ਆਦਤ, ਅੱਜ ਗੁਜ਼ਰ ਗਿਆ ਈ ਮਤਾ ਕੱਲ ਵੀ ਜਾਵੇ। ਤੇ ਸੋਹਣੀ ਉਸੇ ਸ਼ੌ ਵਿੱਚ ਲਾਸ਼ ਜਿਸ ਦੀ, ਰੁੜਦੀ ਜਾਵੇ ਪਰ ਯਾਰ ਦੇ ਵੱਲ ਵੀ ਜਾਵੇ। ਉਹ ਬੂਹਾ ਖਸਮਾਂ ਦਾ ਨਾ ਛੱਡੀਏ ਸਰਦਾਰ ਸਾਈਆਂ, ਭਾਵੇਂ ਵਾਂਗ ਸ਼ਮਾ ਦੇ ਲੈ ਖੁੱਲ ਵੀ ਜਾਵੇ, ਭਾਵੇਂ ਵਾਂਗ ਸ਼ਮਾ ਦੇ ਲੈ ਖੁੱਲ ਵੀ ਜਾਵੇ।
ਤੇ ਜਿਸ ਯਾਰ ਦੇ ਯਾਰ ਹਜ਼ਾਰ ਹੋਵਨ, ਉਸ ਯਾਰ ਨੂੰ ਯਾਰ ਨਾ ਸਮਝੀਂ। ਜਿਹੜਾ ਹੱਦ ਤੋਂ ਵੱਧ ਕੇ ਪਿਆਰ ਕਰੇ, ਉਸ ਪਿਆਰ ਨੂੰ ਪਿਆਰ ਨਾ ਸਮਝੀਂ। ਹੋਵੇ ਯਾਰ ਤੇ ਦੇਵੇ ਹਾਰ ਤੈਨੂੰ, ਉਸ ਹਾਰ ਨੂੰ ਹਾਰ ਨਾ ਸਮਝੀਂ। ਓ Bulleh Shah, ਭਾਵੇਂ ਯਾਰ ਕਿੰਨਾ ਵੀ ਗਰੀਬ ਹੋਵੇ, ਹਾਏ ਉਸ ਦੀ ਸੰਗਤ ਨੂੰ ਕਦੇ ਬੇਕਾਰ ਨਾ ਸਮਝੀਂ, ਉਸ ਦੀ ਸੰਗਤ ਨੂੰ ਕਦੇ ਬੇਕਾਰ ਨਾ ਸਮਝੀਂ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੇ ਮਨ ਨੂੰ ਬਹੁਤ ਸ਼ਾਂਤੀ ਮਿਲੀ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫਿਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।